ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ VIRSA COLLECTION ਤੇ। ਹਾਜ਼ਰ ਹਾਂ ਜੀ ਅੱਜ ਇੱਕ ਨਵੀਂ ਕਲੈਕਸ਼ਨ ਲੈ ਕੇ। ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜੋ ਵੀ ਮੇਰੇ ਭੈਣ ਭਰਾ ਮੇਰੀ ਵੀਡੀਓ ਨੂੰ ਦੇਖ ਰਹੇ ਆ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ ਜੀ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ ਸਾਨੂੰ ਤੇ ਆਪਦੇ ਫਰੈਂਡ ਸਰਕਲ 'ਚ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀ ਸਾਡੇ ਸੂਟ ਤੁਹਾਨੂੰ ਕਿਵੇਂ ਦੇ ਲੱਗਦੇ ਨੇ। ਅੱਜ ਵਾਲੇ ਸੂਟ ਬਹੁਤ ਸੋਹਣੇ ਕਾਟਨ ਦੇ ਸੂਟ ਹੈ ਜੀ। ਇਹ ਨਾਰਮਲ ਕਾਟਨ ਨਹੀਂ ਜੀ, ਬਹੁਤ ਸੋਹਣੀ ਕਾਟਨ ਹੈ, ਫਾਈਨ ਕਾਟਨ ਹੈ ਜੀ, ਪ੍ਰੀਮੀਅਮ ਕੁਆਲਿਟੀ ਦੀ। ਤੇ ਇਹਦਾ ਫੈਬਰਿਕ ਬਹੁਤ ਹੀ ਜ਼ਿਆਦਾ ਸੋਫਟ ਹੁੰਦਾ ਜੀ। ਨਾ ਹੀ ਇਹ ਟਰਾਂਸਪੇਰੈਂਟ ਹੁੰਦਾ ਜੀ, ਨਾ ਹੀ ਇਹ ਛੇਤੀ ਛੇਤੀ ਖਰਾਬ ਹੁੰਦਾ। ਬਹੁਤ ਸੋਹਣਾ ਫੈਬਰਿਕ ਹੁੰਦਾ ਜੀ ਇਹਦਾ। ਕੋਈ ਇਹਦੇ 'ਚ ਲੈਂਥ ਦਾ ਇਸ਼ੂ ਨਹੀਂ ਆਉਂਦਾ ਜੀ ਵੀ ਇਹਦੀ ਲੈਂਥ ਘੱਟ ਹੋਊਗੀ। ਫੁੱਲ ਖੁੱਲ੍ਹੀ ਡੁੱਲੀ ਇਹਦੀ ਲੈਂਥ ਹੁੰਦੀ ਹੈ। 2.5-2.5 ਮੀਟਰ ਦੀ ਕੱਟ ਆਊਗੀ। ਪਿਓਰ ਖੁੱਲ੍ਹਾ ਡੁੱਲਾ ਕਾਟਨ ਦਾ ਇਹਦੇ ਨਾਲ ਦੁਪੱਟਾ ਆਊਗਾ ਬਹੁਤ ਸੋਹਣਾ। ਤੇ ਕਲਰ ਸਾਰੇ ਹੀ ਬਹੁਤ ਸੋਹਣੇ ਆ। ਤੁਸੀਂ ਕੋਈ ਵੀ ਕਲਰ ਸਕਰੀਨਸ਼ਾਟ ਲੈ ਕੇ ਸਾਡਾ WhatsApp number ਉੱਪਰ ਚੱਲ ਰਿਹਾ ਜੀ, ਤੁਸੀਂ ਭੇਜ ਕੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਜਿਹੜਾ ਵੀ ਕਲਰ ਤੁਸੀਂ ਲੈਣਾ, ਸਾਡੇ ਕੋਲੋਂ ਤੁਸੀਂ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਜੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਸਾਡਾ ਨੰਬਰ ਉੱਪਰ ਚੱਲ ਰਿਹਾ, ਤੁਸੀਂ ਸਾਨੂੰ ਮੈਸੇਜ ਕਰਕੇ ਸਾਡੇ ਤੋਂ ਪੁੱਛ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਸੀਂ ਡਿਜ਼ਾਇਨਿੰਗ ਕਰਵਾਉਣੀ ਹੋਵੇ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਰਕ ਕਰਵਾਉਣਾ ਹੋਵੇ, ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ ਜੀ। ਸਟਿਚਿੰਗ ਵੀ ਅਵੇਲੇਬਲ ਹੈ ਜੀ। ਜੇ ਤੁਸੀਂ ਸਟਿਚਿੰਗ ਕਰਵਾਉਣੀ ਹੈ ਤਾਂ ਆਪਾਂ ਤੁਹਾਨੂੰ ਸਟਿਚਿੰਗ ਵੀ ਕਰਕੇ ਭੇਜ ਦਾਂਗੇ ਸੂਟ। ਤੁਸੀਂ ਆਪਦਾ ਔਨਲਾਈਨ ਸਾਨੂੰ ਮੈਸੇਜ 'ਤੇ ਆਪਦਾ ਨਾਪ ਭੇਜ ਕੇ ਤੁਸੀਂ ਸਾਡੇ ਤੋਂ ਸੂਟ ਸਟਿਚ ਕਰਵਾ ਸਕਦੇ ਹੋ। ਤੇ ਸੂਟ ਸਾਰੇ ਬਹੁਤ ਸੋਹਣੇ ਆ ਜੀ, ਬਹੁਤ ਹੀ ਜ਼ਿਆਦਾ ਕੱਪੜਾ ਬਹੁਤ ਹੀ ਪਿਆਰਾ ਜੀ। ਆਪਣੇ ਕੋਲੇ ਕੱਪੜਾ ਤੁਹਾਨੂੰ ਘਟੀਆ ਕੁਆਲਿਟੀ ਦਾ ਨਹੀਂ ਮਿਲੂਗਾ ਜੀ। ਕੱਪੜੇ ਦੀ ਆਪਣੀ ਫੁੱਲ ਗਾਰੰਟੀ ਹੈ ਜੀ। ਬਹੁਤ ਸੋਹਣਾ ਤੇ ਬਹੁਤ ਹੀ ਜ਼ਿਆਦਾ ਪ੍ਰੀਮੀਅਮ ਕੁਆਲਿਟੀ ਦੀ ਫਾਈਨ ਕਾਟਨ ਹੈ ਜੀ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ ਤੇ ਰੇਟ ਵੀ ਇਹਨਾਂ ਦੇ ਬਹੁਤ ਘੱਟ ਹੈ ਜੀ। ਮਾਰਕੀਟ 'ਚ ਇਹਨਾਂ ਦਾ ਪ੍ਰਾਈਸ 1200-1200 ਰੁਪਏ ਹੈ ਜੀ। 1200-1200 ਦਾ ਇਹ ਸੂਟ ਸੇਲ ਹੋ ਰਿਹਾ ਜੀ ਤੇ ਆਪਣੇ ਕੋਲੋਂ ਇਹ ਤੁਹਾਨੂੰ ਬਹੁਤ ਹੀ ਘੱਟ ਪ੍ਰਾਈਸ 'ਤੇ ਸੂਟ ਮਿਲਣਗੇ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। 1000 ਰੁਪਏ ਦੇ ਵਿੱਚ ਇਹ ਤੁਹਾਨੂੰ ਫ੍ਰੀ ਸ਼ਿਪਿੰਗ ਦੇ ਨਾਲ ਇਹ ਸੂਟ ਤੁਹਾਨੂੰ ਮਿਲ ਜਾਣਗੇ ਜੀ। ਬ੍ਰਾਂਡਡ ਸੂਟ ਹੈ ਜੀ ਸਾਰੇ, ਕੋਈ ਵੀ ਨੋਨ ਬ੍ਰਾਂਡਡ ਕੱਪੜਾ ਆਪਣੇ ਕੋਲ ਤੁਹਾਨੂੰ ਨਹੀਂ ਮਿਲੂਗਾ ਜੀ। ਆਪਣੇ ਕੋਲ ਸਟੱਫ ਸਾਰਾ ਹੀ ਵਧੀਆ ਰੱਖਦੇ ਹਾਂ ਜੀ ਆਪਾਂ, ਬਹੁਤ ਸੋਹਣਾ ਸਟੱਫ ਹੈ। ਕੋਈ ਇਹਦੇ 'ਚ ਕੋਈ ਵੀ ਇਸ਼ੂ ਨਹੀਂ ਆਉਂਦਾ ਜੀ, ਨਾ ਇਹਦੇ 'ਚ ਰੰਗ ਦਾ, ਨਾ ਇਹਦੇ 'ਚ ਦੁਪੱਟੇ ਦਾ। ਬਹੁਤ ਸੋਹਣਾ ਇਹ ਪੂਰਾ ਖੁੱਲ੍ਹਾ ਡੁੱਲਾ ਸੂਟ ਹੁੰਦਾ ਜੀ। ਇਹ ਵਾਲੇ ਸੂਟ ਵੀ ਕਾਟਨ ਦੇ ਆਉਣਗੇ ਜੀ, ਨਾਲ ਇਹਨਾਂ ਦੇ ਦੁਪੱਟੇ ਆਉਣਗੇ ਕਾਟਨ ਦੇ ਤੇ ਇਹਨਾਂ ਦੇ ਉੱਪਰ ਵਰਕ ਹੋਇਆ ਹੋਇਆ ਜੀ ਸਾਰੇ ਸੂਟਾਂ ਦੇ। ਸੂਟ ਦੇ ਉੱਪਰ ਵੀ ਵਰਕ ਹੈ, ਦੁਪੱਟੇ ਦੇ ਉੱਪਰ ਵੀ ਵਰਕ ਹੈ। ਨਾਲ ਕਾਟਨ ਦੀ ਬਾਟਮ ਆਊਗੀ, ਕਾਟਨ ਦਾ ਹੀ ਦੁਪੱਟਾ ਆਊਗਾ ਵਰਕ ਵਾਲਾ ਤੇ ਕਾਟਨ ਦਾ ਹੀ ਸ਼ਰਟ ਆਊਗਾ ਜੀ। ਪੂਰੀ 2.5-2.5 ਮੀਟਰ ਦੀ ਕੱਟ ਹੋਊਗੀ, ਪੂਰਾ ਖੁੱਲ੍ਹਾ ਡੁੱਲਾ ਸੂਟ ਬਣੂਗਾ ਜੀ। ਕਿਸੇ ਵੀ ਸਾਈਜ਼ ਦਾ ਕੋਈ ਵੀ ਭੈਣ ਭੈਣ ਬਣਾ ਸਕਦੀ ਹੈ। ਤੁਸੀਂ ਇਹ ਸੂਟ ਜਲਦੀ ਜਲਦੀ ਆਰਡਰ ਕਰੋ ਜੀ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ। Thank you.